ਜਦੋਂ ਸਭ ਤੋਂ ਅਜੀਬ ਖਾਣੇ ਦੀ ਗੱਲ ਆਉਂਦੀ ਏ ਤਾਂ ਸਭ ਤੋਂ ਪਹਿਲਾਂ ਸਾਡੇ ਦਿਮਾਗ ਵਿੱਚ ਚੀਨ ਦਾ ਖਿਆਲ ਆਉਂਦਾ ਏ। ਇਹ ਲੋਕ ਖਾਣ ਪੀਣ ਦੇ ਮਾਮਲੇ ਵਿੱਚ ਕੋਈ ਵੀ ਹੱਦ ਪਾਰ ਕਰ ਜਾਂਦੇ ਨੇ। ਚੀਨ ਦੇ ਕੁਝ ਹਿੱਸਿਆਂ ਵਿੱਚ ਲੋਕ ਅਣਜੰਮੇ ਬੱਚਿਆਂ ਦੇ ਭਰੂਣ ਦਾ ਸੂਪ ਪੀਂਦੇ ਨੇ ਤੇ ਜਦੋਂ ਕੁਝ ਕੁ ਹਿੱਸਿਆਂ 'ਚ ਉਹ ਕੁੱਤਿਆਂ ਅਤੇ ਬਿੱਲੀਆਂ ਨੂੰ ਮਾਰ ਕੇ ਖਾਂਦੇ ਨੇ। ਇਸ ਦੇ ਨਾਲ ਹੀ ਕਈ ਥਾਵਾਂ ਅਜਿਹੀਆਂ ਹਨ ਜਿੱਥੇ ਜ਼ਹਿਰੀਲੇ ਸੱਪਾਂ ਦੀ ਖੇਤੀ ਕੀਤੀ ਜਾਂਦੀ ਹੈ ਤਾਂ ਜੋ ਇਹਨਾਂ ਨੂੰ ਖਾਇਆ ਜਾ ਸਕੇ। ਚੀਨ ਦਾ ਅਜਿਹਾ ਹੀ ਇੱਕ ਅਜੀਬੋ-ਗਰੀਬ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਮੋਮੋ ਦੇ ਅੰਦਰ ਜਿੰਦਾ ਕੀੜੇ ਭਰੇ ਹੋਏ ਨੇ। ਵੀਡੀਓ ਦੇਖ ਕੇ ਤੁਸੀਂ ਵੀ ਸੋਚੋਗੇ ਕਿ ਚੀਨ ਦੇ ਲੋਕ ਵੀ ਕੀ ਕੁਝ ਖਾ ਲੈਂਦੇ ਨੇ। ਵੀਡੀਓ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਮੋਮੋਜ਼ ਦੇ ਅੰਦਰ ਜਿੰਦਾ ਕੀੜੇ ਭਰੇ ਜਾ ਰਹੇ ਨੇ। ਬਹੁਤ ਸਾਰੇ ਕੀੜੇ ਬਾਹਰ ਨਿਕਲਣ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਉਹਨਾਂ ਨੂੰ ਵਾਪਸ ਅੰਦਰ ਪਾ ਦਿੱਤਾ ਜਾਂਦਾ ਹੈ ਤੇ ਸਿੱਧੇ ਕੜਾਹੀ ਵਿੱਚ ਤਲਿਆ ਜਾਂਦਾ ਹੈ। ਇਸ ਤੋਂ ਬਾਅਦ ਮੋਮੋਜ਼ ਨੂੰ ਬਾਹਰ ਕੱਢ ਕੇ ਲੋਕਾਂ ਨੂੰ ਖਾਣ ਲਈ ਪਰੋਸਿਆ ਜਾਂਦਾ ਹੈ। ਸਾਰੇ ਕੀੜੇ ਮਰ ਚੁੱਕੇ ਹੁੰਦੇ ਨੇ, ਪਰ ਇਸ ਦੇ ਬਾਵਜੂਦ ਲੋਕ ਇਸ ਨੂੰ ਆਰਾਮ ਨਾਲ ਖਾ ਰਹੇ ਨੇ।
Subscribe to One India channel and never miss an update.